ਤੇ ਸਾਡੇ ਆਉਂਦੇ ਨੂੰ ਤਾਂ ਉੱਥੇ ਧੂੰਆਂ ਧਾਰ ਹੋਇਆ ਪਿਆ ਸੀ, ਬੰਬ ਵੀ ਸਿੱਟੇ ਸਾਡੇ ਘੋੜਿਆਂ ਦੇ ਵਿੱਚ ਵਿੱਚ ਡਿੱਗੇ ਨੇ ਆ ਕੇ, ਤੰਬੂਆਂ ਦੇ ਵਿੱਚ ਵੀ ਡਿੱਗੇ ਨੇ।
ਹੂੰ
ਉਧਰ ਲੰਗਰ ਦੇ ਵਿੱਚ ਹਾਲ ਆ ਬਾਬਾ ਨਰਿੰਦਰ ਸਿੰਘ ਹੋਣਾ ਦਾ ਲੰਗਰ ਹਜ਼ੂਰ, ਉਹ ਉੱਥੇ ਵੀ ਡਿੱਗੇ ਨੇ। ਇਸ ਕਰਕੇ ਸਾਰਾ ਮਾਹੌਲ ਤਣਾਅਪੂਰਨ। ਅਸੀਂ ਇਸ ਘਟਨਾ ਦੀ ਸਖਤ ਨਿੰਦਿਆ ਕਰਦੇ ਹਾਂ। ਸਰਕਾਰ ਨੂੰ ਵੀ ਚਾਹੀਦਾ ਸੀਗਾ ਗੋਲੇ ਨਾ ਚਲਾਉਂਦੇ। ਕੁਛ ਬੰਦੇ ਸੀਗੇ ਜਿਨ੍ਹਾਂ ਨੇ ਇਹ ਵੱਟੇ ਮਾਰੇ ਨੇ, ਸਾਡੇ ਆਉਣ ਤੋਂ ਪਹਿਲਾਂ ਦੀ ਗੱਲ ਆ।
ਹੂੰ
ਉੱਧਰੋਂ ਸਾਡੇ ਆਉਣ ਜੇ ਅਸੀਂ ਜੇ ਹੁੰਦੇ ਫਿਰ ਥੋੜ੍ਹਾ ਅਸੀਂ ਇੱਧਰ ਜਾਣ ਦਿੰਦੇ, ਤੇ ਇਹ ਰਾਹ ਤਾਂ ਬਿਲਕੁਲ ਬੰਦ ਹੀ ਸੀਗਾ, ਸਾਨੂੰ ਛੋੜਨ ਦੇ ਇੱਕ ਪਹਿਲਾਂ ਹੀ ਕਹਿ ਤਾ ਸੀ ਵੀ ਇੱਧਰ ਦੀ ਜਾਣਾ ਨਹੀਂ ਕਿਸੇ ਨੇ।
ਅੱਛਾ, ਇਹ ਆਉਣ ਤੋਂ ਪਹਿਲਾਂ ਦੀ ਗੱਲ ਹੈ। ਹੂੰ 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 ਹੂੰ
ਉਹਨਾਂ ਨੇ ਆ ਕੇ ਬੈਰੀਕੇਡ ਤੋੜੇ, ਫਿਰ ਉਹਨਾਂ ਨੇ ਜਦੋਂ ਪਾਣੀ ਦੀਆਂ ਬੁਛਾੜਾਂ ਮਾਰੀਆਂ ਨੇ, ਫਿਰ ਇਹਨਾਂ ਸਾਡੇ ਬੰਦਿਆਂ ਨੇ ਉੱਧਰ ਜਿਹੜੇ ਸੀਗੇ ਵਿੱਚ ਕੋਈ ਸ਼ਰਾਰਤ ਕਰਨ ਵਾਲੇ ਹੁੰਦੇ ਨੇ, ਉਹਨਾਂ ਨੇ ਵੱਟੇ ਮਾਰੇ ਉਹਨਾਂ ਦੇ, police ਵਾਲਿਆਂ ਦੇ।
ਹੂੰ ਅੱਛਾ, police ਵਾਲਿਆਂ ਦੇ। ਹੂੰ
ਇੱਕ ਦੋ police ਵਾਲਿਆਂ ਦੇ ਲੱਗੇ ਵੀ ਵੱਟੇ, ਫੱਟੜ ਵੀ ਹੋਏ ਨੇ।
ਹੂੰ
ਫਿਰ ਉਹਨਾਂ ਨੇ ਜਿਹੜਾ ਗੋਲੀਬਾਰੀ ਫੇਰ ਕਰੀ ਆ ਉਹਨਾਂ ਨੇ।
ਹੂੰ
ਅਸੀਂ ਚੇਤਾਵਨੀ ਦਿੱਤੀ ਉਹਨਾਂ ਨੂੰ ਪ੍ਰਸ਼ਾਸਨ ਵੀ ਜੇ ਤੁਸੀਂ ਦੋ ਚਾਰ ਮਿੰਟਾਂ ਦੇ ਵਿੱਚ ਇਹ ਬੰਦ ਨਾ ਕਰਿਆ ਫਿਰ ਸਾਨੂੰ ਘੋੜਿਆਂ 'ਤੇ ਕਾਠੀਆਂ ਨਾ ਪਾਉਣਾ ਪੈਣ, ਫਿਰ ਮਜਬੂਰ ਨਾ ਸਾਨੂੰ ਕਰੋ। ਫਿਰ ਉਹਨਾਂ ਨੇ ਪੰਜ ਮਿੰਟਾਂ ਦੇ ਅੰਦਰ ਅੰਦਰ ਜਿਹੜਾ ਸਾਰਾ ਕੁਝ ਬੰਦ ਕਰਕੇ ਜਿਹੜੀ ਫੋਰਸ ਸੀ ਉਹ ਨਾਕੇ ਤੋਂ ਜਿਹੜੀ ਬੈਰੀਕੇਡ ਤੋਂ ਪਿੱਛੇ ਕਰ ਲਈ। ਅਤੇ ਫਿਰ ਜਦੋਂ ਸਾਡੇ ਗੁਰੂ ਸਾਹਿਬ ਦੇ ਉੱਤੇ ਕੋਈ ਗੋਲਾ ਸਿੱਟੂਗਾ ਫਿਰ ਰੋਹ ਤਾਂ ਆਉਂਦਾ ਹੀ, ਸਿੱਖ ਦੇ ਰੋਸ ਮਨ ਜਾਗਦਾ ਹੀ ਆ।
ਬਿਲਕੁਲ।
ਜਦੋਂ ਸਾਡੇ ਨੌਜਵਾਨ ਨੇ ਆਪ ਮੁਹਾਰੇ ਹੁੰਦੇ ਨੇ, ਇਹ ਨਹੀਂ ਹੋਣਾ ਚਾਹੀਦਾ।
ਹੂੰ
ਜਿਹੜੀ police ਆ ਉਹਦੇ ਵਿੱਚ ਕੌਣ ਆ? ਉਹਦੇ ਵਿੱਚ ਸਾਡੇ ਭਰਾ ਹੀ ਨੇ, ਉਹ ਵੀ ਸਾਡੇ ਆਪਦੇ ਹੀ ਨੇ ਨਾ।
ਹੂੰ
ਜਾਂ ਅਸੀਂ ਉਹਨਾਂ ਨੂੰ ਮਾਰਾਂਗੇ ਜਾਂ ਉਹ ਸਾਨੂੰ ਮਾਰਨਗੇ, ਕੌਣ ਹੈ?
ਹੂੰ ਬਿਲਕੁਲ।
ਤਾਂ ਅਸੀਂ ਇੱਕੋ ਹੀ ਖੂਨ ਆ ਨਾ, ਪੰਜਾਬ ਦੇ ਹੀ ਆ। ਕਿਸਾਨਾਂ ਦੀ ਗੱਲ ਆ, ਮਜ਼ਦੂਰਾਂ ਦੀ ਗੱਲ ਆ, ਅਸੀਂ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਵੀ ਕਰਦੇ ਹਾਂ ਅਤੇ ਖੜ੍ਹਦੇ ਵੀ ਨਾਲ ਹੈਗੇ ਹਾਂ।
ਹੂੰ
ਅਤੇ ਖੜ੍ਹਾਂ ਵੀ ਜਿੰਨਾ ਚਿਰ ਸਰੀਰ ਦੇ ਵਿੱਚ ਜਾਨ ਆ, ਪ੍ਰਾਣ ਨੇ, ਓਨਾ ਚਿਰ ਅਸੀਂ ਹੱਕ ਸੱਚ ਦੀ ਜਿਹੜੀ ਆਵਾਜ਼ ਆ ਬੁਲੰਦ ਕਰਦੇ ਰਹਾਂਗੇ। ਨਾ ਅਸੀਂ ਸਰਕਾਰ ਅੱਗੇ ਝੁਕਣਾ, ਨਾ ਝੁਕਿਆ। ਗੁਰੂ ਸਾਹਿਬ ਕਿਰਪਾ ਕਰੇ ਇਸੇ ਤਰ੍ਹਾਂ ਪੰਥ ਦੀ, ਪੰਜਾਬ ਦੀ ਸੇਵਾ ਲੈਂਦਾ ਰਹੇ, ਸੇਵਾ ਕਰਾਂਗੇ। ਜਿਉਂ-ਜਿਉਂ ਜਿਹੜੇ ਕੋਈ ਸਰਕਾਰ ਸਾਡੇ 'ਤੇ ਵਧੀਕੀ ਕਰਦੀ ਆ, ਸਾਡੇ ਉੱਤੇ ਜ਼ਬਰ ਕਰਦੀ ਆ, ਅਸੀਂ ਡਰ ਕੇ ਘਰੇ ਬੈਠਣ ਵਾਲੇ ਨਹੀਂ ਹੈਗੇ।
ਹੂੰ
ਅਸੀਂ ਉਹਨੂੰ ਅੱਗੇ ਹੋ ਕੇ ਲੜਦੇ ਹਾਂ, ਉਹਨੂੰ ਸਰਕਾਰ ਨੂੰ ਦੱਸਦੇ ਹਾਂ ਵੀ ਅਸੀਂ ਹਜੇ ਬੈਠੇ ਹਾਂ, ਜਿਉਂਦੇ ਹਾਂ। ਖਾਲਸਾ ਪੰਥ ਜਿਉਂਦਾ, ਗੁਰਾਂ ਦੇ ਨਾਂ 'ਤੇ ਵੱਸਦਾ, ਪੰਜਾਬ ਗੁਰਾਂ ਦੇ ਨਾਂ 'ਤੇ ਵੱਸਦਾ। ਅਸੀਂ ਹੱਕ ਸੱਚ ਦੀ ਲੜਾਈ ਲੜਨ ਵਾਲੇ ਹਾਂ ਅਤੇ ਹੱਕ ਲੈਣ ਵਾਲੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਚੈਨਲ ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਕੌਮੀ ਇਨਸਾਫ ਮੋਰਚੇ ਦੀ ਜੇ ਗੱਲ ਕੀਤੀ ਜਾਵੇ ਤਾਂ ਅੱਜ ਜਿਹੜੇ ਕੀ ਕਹਿ ਦਈਏ ਸੱਤ ਜਨਵਰੀ ਨੂੰ ਦੋ ਸਾਲ ਹੋ ਚੁੱਕੇ ਨੇ। ਤਾਂ ਕੱਲ੍ਹ ਜਿਹੜੀ ਕਿ ਕਾਲ ਦਿੱਤੀ ਗਈ ਸੀਗੀ ਕਿ ਸੀਐਮ ਹਾਊਸ ਦਾ ਜਿਹੜਾ ਕਿ ਘਿਰਾਓ ਕਰਨਾ ਸੀਗਾ, ਪਰ ਜਿਹੜੇ ਕਿ ਮਾਹੌਲ ਸੀਗਾ ਪੂਰਾ ਤਣਾਅਪੂਰਨ ਹੋ ਗਿਆ ਸੀਗਾ। ਜਿਹੜੇ ਆਗੂ ਸੀਗੇ ਉਹ ਅੱਗੇ ਵਧ ਰਹੇ ਸੀਗੇ ਤੇ police ਜਿਹੜੀ ਕਿ ਵੀਡੀਓਜ਼ ਕਹਿ ਦਈਏ ਤਾਂ ਕਾਫੀ ਵਾਇਰਲ ਹੋ ਰਹੀਆਂ ਨੇ ਕਿ ਲਾਠੀ ਚਾਰਜ ਵੀ ਹੋਇਆ। ਤਾਂ ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਨੇ, ਗੱਲਬਾਤ ਕਰਾਂਗੇ ਕਿ ਆਖਿਰ ਕੀ ਮਾਹੌਲ ਸੀਗਾ ਕੱਲ੍ਹ ਦਾ, ਕਿੱਦਾਂ ਤਣਾਅਪੂਰਨ ਹੋ ਗਿਆ, ਕਿਵੇਂ ਸ਼ਾਂਤਮਈ ਤੋਂ ਜਿਹੜਾ ਕਿ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਕੀਤੀ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੱਲ੍ਹ ਸ਼ਾਂਤਮਈ ਢੰਗ ਦੇ ਨਾਲ ਸੀਐਮ ਹਾਊਸ ਦਾ ਘਿਰਾਓ ਕਰਨ ਜਾਣਾ ਸੀਗਾ, ਮਾਹੌਲ ਤਣਾਅਪੂਰਨ ਕਿਵੇਂ ਹੋਇਆ ਇੱਕੋ ਦਮ?
ਦੇਖੋ, ਜਿਹੜੀ ਕੌਮੀ ਇਨਸਾਫ ਮੋਰਚੇ ਲੱਗੇ ਨੂੰ ਤਕਰੀਬਨ ਦੋ ਸਾਲ ਹੋ ਗਏ ਆ, ਤੀਜਾ ਸਾਲ ਦਾ ਪਹਿਲਾ ਦਿਨ ਅੱਜ।
ਜੀ। ਹੂੰ
ਅਤੇ ਹੁਣ ਦੋ ਸਾਲਾਂ ਦੇ ਵਿੱਚ ਪਹਿਲਾਂ ਵੀ ਮਾਰਚ ਹੋਏ ਨੇ, ਪੰਦਰਾਂ ਅਗਸਤ ਨੂੰ ਵੀ ਹੋਏ ਨੇ ਛੱਬੀ ਜਨਵਰੀ ਨੂੰ ਵੀ ਹੋਏ ਨੇ, ਪਰ ਜਿਹੜੀ ਕੱਲ੍ਹ ਦੀ ਘਟਨਾ ਹੋਈ ਆ, ਚਲੋ ਜੋ ਪਰਮੇਸ਼ਰ ਨੂੰ ਭਾਉਂਦਾ ਉਹੀ ਹੁੰਦਾ।
ਹੂੰ ਜੀ, ਹੂੰ
ਤਣਾਅਪੂਰਨ ਹੋਣ ਦਾ ਮਤਲਬ ਇਹ ਆ ਵੀ ਸਾਡੀ ਜਿਹੜੀ ਹੈਗੀ ਪ੍ਰਸ਼ਾਸਨ ਨਾਲ ਗੱਲਬਾਤ ਕੋਈ ਹੋਈ ਨਹੀਂ,
ਹੂੰ
ਅਤੇ ਗੱਲਬਾਤ ਨਾ ਹੋਣ ਕਰਕੇ ਜਿਹੜਾ ਇਹ ਮਾਹੌਲ ਤਣਾਅਪੂਰਨ ਹੋ ਗਿਆ।
ਹੂੰ
ਕਿਉਂਕਿ ਦੋ ਸਾਲਾਂ ਤੋਂ ਅਸੀਂ ਬੈਠੇ ਹਾਂ, ਜਿਹੜੀ ਸਾਡੀ ਕਮੇਟੀ ਹੈ ਮੈਨੇਜਮੈਂਟ ਬਾਪੂ ਗੁਰਚਰਨ ਸਿੰਘ ਹੋਣੀ ਬਠਿੰਡਾ ਜੀ, ਉਹਨਾਂ ਦਾ ਇਹੀ ਕਹਿਣਾ ਸੀ ਵੀ ਅਸੀਂ ਪ੍ਰਸ਼ਾਸਨ ਨਾਲ ਨਹੀਂ ਹਜੇ ਕੋਈ ਗੱਲਬਾਤ ਕਰਦੇ, ਕਿਉਂਕਿ ਦੋ ਸਾਲਾਂ ਤੋਂ ਹਜੇ ਮੋਰਚੇ ਦਾ ਭਗਵੰਤ ਮਾਨ ਸਰਕਾਰ ਬਣੀ ਨੂੰ ਤਿੰਨ ਸਾਲ ਹੋ ਗਏ।
ਜੀ ਹੂੰ
ਪਹਿਲਾਂ ਸਰਕਾਰ ਬਣਨ ਤੋਂ ਉਦੋਂ ਇਹ ਰੌਲਾ ਪਾਉਂਦੇ ਹੁੰਦਾ ਸੀਗਾ, ਭਾਈ ਗੁਰਬਖਸ਼ ਸਿੰਘ ਦਾ ਮੋਰਚਾ ਲੱਗਿਆ ਅੰਬ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਲਈ।
ਹੂੰ ਹੂੰ ਹੂੰ
ਉਦੋਂ ਫਿਰ ਇਹਨੇ ਕਿਹਾ ਵੀ ਜੇ ਸਾਡੀ ਸਰਕਾਰ ਬਣਦੀ ਹੈ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਪਹਿਲ ਦੇ ਆਧਾਰ 'ਤੇ ਛੱਡਾਂਗੇ।
ਹੂੰ ਹੂੰ ਹੂੰ
ਫਿਰ ਜਦੋਂ ਇਹਨਾਂ ਨੇ ਦੂਸਰੇ ਲੋਟ ਬਣਾਇਆ, ਆਪਣੇ ਸਰਕਾਰ ਬਣਾਈ, ਉਦੋਂ ਪਹਿਲਾਂ ਕੇਜਰੀਵਾਲ ਨੇ ਕਿਹਾ, ਭਗਵੰਤ ਮਾਨ ਵਿੱਚ ਖੜਾ ਉਹਦੇ, ਵੀ ਅਸੀਂ ਜਿਹੜਾ ਦੋ ਆਪਣੇ ਚੌਵੀ ਘੰਟਿਆਂ ਦੇ ਵਿੱਚ ਮਸਲਾ ਬੇਅਦਬੀ ਦਾ ਹੱਲ ਕਰਾਂਗੇ।
ਜੀ ਹੂੰ ਹੂੰ
ਹੁਣ ਤਿੰਨ ਸਾਲ ਬੀਤਣ ਦੇ ਬਾਵਜੂਦ ਉਹ ਚੌਵੀ ਘੰਟੇ ਕਦੋਂ ਆਉਣਗੇ ਅਤੇ ਕਦੋਂ bandi singh ਜਿਹੜੇ ਨੇ ਸਰਕਾਰ ਦਾ ਹੈਗਾ ਜਿੰਨੇ ਕਿ ਇਹਨਾਂ ਦੇ ਹੱਥ ਨੇ ਕਦੋਂ ਛੱਡਣਗੇ?
ਹੂੰ
ਪੰਜ ਬੰਦਿਆਂ ਦੀ ਪਹਿਲਾਂ ਅਠਾਈ ਅੱਠ ਜਨਵਰੀ ਨੂੰ ਪੰਜ ਬੰਦਿਆਂ ਦੀ ਗੱਲ ਹੋਈ ਸੀ ਵੀ ਅਸੀਂ ਪੰਜ ਬੰਦੇ ਜਿਹੜੇ ਹੈਗੇ ਰਿਹਾ ਕਰਾਂਗੇ, ਜਿਹਨਾਂ ਜਿਹੜੇ ਪਰੋਲ 'ਤੇ ਆਉਂਦੇ ਨੇ।
ਹੂੰ
ਉਹਨਾਂ ਦੇ ਵਿੱਚ ਭਾਈ ਗੁਰਮੀਤ ਸਿੰਘ ਇੰਜੀਨੀਅਰ, ਲਖਵਿੰਦਰ ਸਿੰਘ ਲੱਖਾ, ਸ਼ਮਸ਼ੇਰ ਸਿੰਘ, ਦਵਿੰਦਰਪਾਲ ਸਿੰਘ ਭੁੱਲਰ ਅਤੇ ਭਾਈ ਗੁਰਦੀਪ ਸਿੰਘ ਖਹਿੜਾ,
ਹੂੰ ਜੀ
ਤਿੰਨ ਤਾਂ ਹੋ ਗਏ ਰਿਹਾ।
ਹੂੰ
ਦੂਜਿਆਂ ਦੀ ਕੋਈ ਗੱਲ ਨਹੀਂ ਕੀਤੀ ਨੇ। ਦਵਿੰਦਰ ਸਾਹਿਬ ਪਾਲ ਭੁੱਲਰ ਦੀ ਜਿਹੜੀ ਰਿਹਾਈ ਆ ਉਹ ਕੇਜਰੀਵਾਲ ਦੇ ਹੱਥ 'ਚ ਆ, ਉਹ ਸਾਈਨ ਨਹੀਂ ਕਰਕੇ ਦਿੰਦਾ, ਉਹ ਰਿਹਾ ਨਹੀਂ ਹੋ ਰਿਹਾ।
ਹੂੰ
ਜੇ ਇਹ ਸੰਜੀਦਗੀ ਦਿਖਾਉਂਦੇ ਹੋ ਜਾਣੇ ਸੀ ਜਿਹੜੇ bandi singh ਰਿਹਾ ਨੇ।
ਹੂੰ
ਭਾਈ ਜਗਤਾਰ ਸਿੰਘ ਹਵਾਰਾ ਦਾ ਕੋਈ ਦਿੱਲੀ ਦੇ ਵਿੱਚ ਕੇਸ ਨਹੀਂ, ਉਹਨੂੰ ਉੱਥੇ ਕਿਹੜੇ ਕਾਨੂੰਨ ਤਹਿਤ ਬੰਦ ਕਰਿਆ ਹੋਇਆ, ਉਹਨਾਂ ਨੂੰ ਕਿਹਾ ਸੀ ਸ਼ਿਫਟ ਕਰ ਦਿਓ।
ਹੂੰ
ਅਤੇ ਜਿਹੜੇ ਬਾਕੀ ਦੇ ਸਿੰਘ ਨੇ ਉਹਨਾਂ ਨੂੰ ਪਰੋਲ ਦਿਓ। ਭਾਈ ਜ ਪਾ ਭਿਉਰਾ ਜੀ, ਤਾਰਾ ਜੀ ਜਿਹਨੇ ਰਾਜੋਆਣਾ, ਇਹਨਾਂ ਨੂੰ ਸਾਰਿਆਂ ਨੂੰ ਪਰੋਲ ਦਿਓ।
ਹੂੰ
ਉਸ ਤੋਂ ਬਾਅਦ ਜਿਹੜੀ ਜ਼ਮਾਨਤ ਇਹਨਾਂ ਨੂੰ ਪੂਰੀ ਤੌਰ 'ਤੇ ਪਕੜ ਰਿਹਾ ਕਰੋ।
ਜੀ ਹੂੰ
ਇਹ ਸਾਰਾ ਗੱਲਾਂ ਇਹਨਾਂ ਨੇ ਮੰਨੀਆਂ ਨੇ, ਪਰ ਇਹ ਮੁੱਕਰ ਗਏ।
ਹੂੰ
ਸਰਕਾਰ ਦਾ ਕੰਮ ਇਹੀ ਹੁੰਦਾ ਵੀ ਵਾਅਦੇ ਕਰਕੇ ਮੁੱਕਰਨਾ।
ਬਿਲਕੁਲ।
ਇਹ ਤੋਂ ਪਹਿਲਾਂ ਜਿਹੜਾ ਮੋਦੀ ਸਰਕਾਰ ਆ, ਸੈਂਟਰ ਸਰਕਾਰ ਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਢੇ ਪੰਜ ਸੌ ਸਾਲਾ ਜਦੋਂ ਮਨਾਇਆ ਗਿਆ, ਉਦੋਂ ਇਹ ਇੱਥੇ ਆਇਆ ਸੀਗਾ ਸੁਲਤਾਨਪੁਰ ਲੋਧੀ।
ਹੂੰ ਹੂੰ ਬਿਲਕੁਲ।
ਉਸ ਟਾਈਮ ਇਹ ਐਲਾਨ ਕਰਕੇ ਗਿਆ ਸੀ ਵੀ ਜਿਹੜੇ bandi singh ਨੇ ਸਾਰੇ ਅਸੀਂ ਛੱਡਾਂਗੇ।
ਹੂੰ
ਅਤੇ ਸਾਢੇ ਪੰਜ ਸੌ ਸਾਲੇ ਨੂੰ ਵੀ ਅੱਜ ਮੈਨੂੰ ਲੱਗਦਾ ਤਿੰਨ ਚਾਰ ਸਾਲ ਗੁਜ਼ਰ ਗਏ ਆ ਅਤੇ ਅੱਜ ਤੱਕ ਨਹੀਂ ਛੱਡਿਆ ਇਹਨਾਂ ਨੇ ਕੋਈ ਹੁਕਮ।
ਹੂੰ
ਜਿਹੜਾ ਇਹਨਾਂ ਨੇ ਕਿਹਾ ਉਹ ਪੂਰਾ ਕਰਦੇ ਕੋਈ ਨਹੀਂ, ਵਾਅਦਾ ਮੁੱਕਰੇ ਨੇ ਸੈਂਟਰ ਸਰਕਾਰ, ਪੰਜਾਬ ਸਰਕਾਰ।
ਹੂੰ ਹੂੰ
ਕੱਲ੍ਹ ਫੇਰ ਜਦੋਂ ਇਹਨਾਂ ਨੇ ਐਲਾਨ ਤੋਂ ਬਾਅਦ ਤੇਈ ਜਿਹੜਾ ਹੈਗਾ ਨਵੰਬਰ ਨੂੰ ਇਹ ਸਾਡੀ ਇੱਥੇ ਮੀਟਿੰਗ ਹੋਈ ਸੀ, ਉਹਦੇ ਵਿੱਚ ਐਲਾਨ ਕਰਿਆ ਸੀ ਵੀ ਅਸੀਂ ਸ਼ਾਂਤੀਪੂਰਵਕ ਸੀ ਐਮ ਦਾ ਘਿਰਾਓ ਕਰਾਂਗੇ।
ਹੂੰ।
ਅਤੇ ਇਹ ਤੋਂ ਪਹਿਲਾਂ ਚੰਡੀਗੜ੍ਹ ਜਿਹੜੀ police ਪ੍ਰਸ਼ਾਸਨ ਆ, ਉਹਨਾਂ ਨੇ ਦਫਾ ਚੁਤਾਲੀ ਲਾਤੀ ਇੱਥੇ, ਪਹਿਲੇ ਲਾਤੀ ਸੀ।
ਪਹਿਲੀ ਲਾਤੀ ਸੀ। ਹੂੰ।
ਫਿਰ ਜਦੋਂ ਅਸੀਂ ਸ਼ਾਂਤਮਈ ਜਾਂਦੇ ਸੀ, ਉਹ ਰੋਕਦੇ ਸੀਗੇ।
ਹੂੰ।
ਆਪ ਹੀ ਮਾਹੌਲ ਤਣਾਅ ਵਾਲਾ ਪੂਰਨ ਹੋ ਗਿਆ।
ਹੂੰ।
ਅਸੀਂ ਕਹਿੰਦੇ ਸੀ ਵੀ ਉੱਥੇ ਜਾਣਾ, ਆਗੂ ਕਹਿੰਦੇ ਸੀ, ਉਹ ਕਹਿੰਦੇ ਅਸੀਂ ਜਾਣ ਨਹੀਂ ਦਿੰਦੇ।
ਹੂੰ। ਹੂੰ।
ਫਿਰ ਉੱਥੇ ਲਾਠੀ ਚਾਰਜ ਵੀ ਹੋਇਆ, ਧੱਕੇ ਨਾਲ ਜਿਹੜੇ ਛਿੱਟ ਕੇ ਸਾਰਿਆਂ ਨੂੰ ਗੱਡੀਆਂ 'ਚ ਲੈ ਗਏ ਅਤੇ ਇਹਨਾਂ ਦੀ ਗ੍ਰਿਫਤਾਰੀ ਹੋਈ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਇੱਕ ਪਹਿਲਾ ਜਿਹੜਾ ਜਥਾ ਗਿਆ ਸੀ, ਉਹਦੇ ਵਿੱਚ ਸਾਰੇ ਆਗੂ ਗਏ ਸੀ। ਦੂਸਰੇ ਜਥੇ ਦੇ ਵਿੱਚ ਅਸੀਂ ਸੀਗੇ, ਬਾਬਾ ਕੁਲਵਿੰਦਰ ਸਿੰਘ ਜੀ ਹੋਣੀ, ਪੰਜ ਪਿਆਰੇ ਜਿਹੜੇ ਸਤਨਾਮ ਸਿੰਘ ਖੰਡੇ ਹੋਣੀ ਉਹ ਸੀਗੇ।
ਹੂੰ। ਹੂੰ।
ਅਤੇ ਉਹ ਸਾਨੂੰ ਰੋ ਇੱਥੇ ਪਹਿਲਾਂ ਇੱਥੇ ਰੋਕਿਆ, ਫਿਰ ਉਸ ਤੋਂ ਬਾਅਦ ਅਸੀਂ ਵੀ ਉੱਥੇ ਜਾਣ 'ਚ ਸਫਲ ਹੋ ਗਏ। ਜਿਹੜਾ ਤਰਤਾਲੀ ਦਾ ਸਾਡੇ ਤੋਂ ਪਹਿਲਾਂ ਜਿਹੜਾ ਲਾਠੀ ਚਾਰਜ ਹੋ ਗਿਆ ਸੀ, ਸਾਡੇ ਜਾਣ ਤੋਂ ਪਹਿਲਾਂ ਜਿਹੜੀ ਗ੍ਰਿਫਤਾਰੀਆਂ ਵੀ ਹੋ ਗਈਆਂ ਸੀ।
ਜੀ। ਹੂੰ। ਹੂੰ।
ਉਸ ਤੋਂ ਬਾਅਦ ਜਿਹੜਾ ਸਾਡਾ ਜਥਾ ਗਿਆ, ਉਹ ਸਾਡੇ ਮੂਹਰੇ ਜਿਹੜੇ ਨੌਜਵਾਨ ਭੱਜ ਭੱਜ ਜਾਂਦੇ ਸੀ ਸੁਣ, ਉਹਨਾਂ 'ਤੇ ਵੀ ਥੋੜ੍ਹਾ ਜਿਹਾ ਲਾਠੀ ਚਾਰਜ ਉਹਨਾਂ ਨੇ ਕਰਿਆ। ਜਦ ਨੂੰ ਅਸੀਂ ਜਾ ਖੜ੍ਹੇ ਵੀ ਬਿਲਕੁਲ ਨਹੀਂ ਇਹ ਕੰਮ ਕਰਨਾ। ਸਾਨੂੰ ਫਿਰ ਪਤਾ ਲੱਗ ਗਿਆ ਵੀ ਅਸੀਂ ਪੁੱਛਿਆ ਵੀ ਉਹ ਕਿੱਧਰ ਗਏ, ਉਹ ਕਹਿੰਦੇ ਸਾਰੇ ਉਹ ਗ੍ਰਿਫਤਾਰੀਆਂ ਹੋ ਗਈਆਂ, ਜਾਂ ਤਾਂ ਗ੍ਰਿਫਤਾਰੀਆਂ ਤੁਸੀਂ ਦੇ ਦਿਓ।
ਹੂੰ।
ਅਤੇ ਅਸੀਂ ਕਿਹਾ ਵੀ ਅਸੀਂ ਗ੍ਰਿਫਤਾਰੀ ਕੋਈ ਨਹੀਂ ਦੇਣੀ ਹੈਗੀ।
ਹੂੰ।
ਅਤੇ ਫਿਰ ਸਾਨੂੰ ਇਹ ਹੋ ਗਿਆ ਵੀ ਸਾਰੇ ਨੌਜਵਾਨ ਕਿਹਾ ਵੀ ਆਪਾਂ ਮੋਰਚੇ 'ਤੇ ਚੱਲੀਏ, ਕਿਉਂਕਿ ਵਾਪਸ
ਹੂੰ।
ਜਿਵੇਂ ਪਰਮੇਸ਼ਰ ਸਾਨੂੰ ਇਹ ਨਹੀਂ ਪਤਾ ਵੀ ਸਾਨੂੰ ਇਹੀ ਹੋ ਗਿਆ ਵੀ ਕਿਤੇ ਮੋਰਚੇ ਨੂੰ ਅਸੀਂ ਇੱਧਰ ਗ੍ਰਿਫਤਾਰ ਕਰ ਲਈਏ, ਮੋਰਚਾ ਤਾਂ ਸਾਰੇ ਆਗੂ ਪਹਿਲਾਂ ਗ੍ਰਿਫਤਾਰ ਹੋ ਗਏ, ਜੇ ਅਸੀਂ ਗ੍ਰਿਫਤਾਰੀ ਦੇਤੀ ਇਹ ਮੋਰਚੇ ਨੂੰ ਜਿਹੜਾ ਤਾਰੂ ਪੀਟ ਕਰ ਸਕਦੇ ਨੇ।
ਹੂੰ। ਹੂੰ।
ਅਸੀਂ ਫਿਰ ਉਸ ਛੇਤੀ ਛੇਤੀ ਵਾਪਸ ਆ ਗਏ, ਅਸੀਂ ਗ੍ਰਿਫਤਾਰੀ ਨਹੀਂ ਦਿੱਤੀ।
ਹੂੰ।
ਫਿਰ ਉਹੀ ਗੱਲ ਹੋ ਗਈ ਵੀ ਸਾਡੇ ਆਉਂਦਿਆਂ ਨੂੰ ਮੋਰਚੇ ਦੇ ਉੱਤੇ ਹਮਲਾ ਹੋ ਗਿਆ।
ਹੂੰ। ਕਿੱਦਾਂ ਦਾ ਹਮਲਾ ਹੋ ਗਿਆ ਸੀਗਾ?
ਅਤੇ ਪਹਿਲਾਂ ਤਾਂ ਕੋਈ ਜਿਹੜਾ ਇੱਕ ਮਗਰ ਜਥਾ ਰਹਿ ਗਿਆ ਕੋਈ, ਉਹਨਾਂ ਨੇ ਇੱਥੋਂ ਦੀ ਲੰਘਣ ਦੀ ਕੋਸ਼ਿਸ਼ ਕੀਤੀ, ਫਿਰ ਉਹਨਾਂ ਨੇ ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ।
ਹੂੰ। ਜੀ।
ਅਤੇ ਸਾਡੇ ਆਉਂਦੇ ਨੂੰ ਤਾਂ ਇੱਥੇ ਧੂੰਆਂ ਧਾਰ ਹੋਇਆ ਪਿਆ ਸੀ, ਬੰਬ ਵੀ ਸਿੱਧੇ ਸਾਡੇ ਘੋੜਿਆਂ ਦੇ ਵਿੱਚ ਵੀ ਡਿੱਗੇ ਨੇ ਆ ਕੇ, ਤੰਬੂਆਂ ਦੇ ਵਿੱਚ ਵੀ ਡਿੱਗੇ ਨੇ।
ਅੱਛਾ। ਹੂੰ।
ਉੱਧਰ ਲੰਗਰ ਦੇ ਵਿੱਚ ਹਾਲ ਆ ਬਾਬਾ ਨਰਿੰਦਰ ਸਿੰਘ ਹੋਣਾ ਦਾ ਲੰਗਰ ਹਜ਼ੂਰ, ਉਹ ਉੱਥੇ ਵੀ ਡਿੱਗੇ ਨੇ।
ਹੂੰ। ਮਹਾਰਾਜ ਸਰੂਪ ਵੀ ਪਿਆ ਉੱਧਰ।
ਹਾਂਜੀ ਹਾਂਜੀ, ਉਹ ਵੀ ਕਦੋਂ ਪੜਦੇ ਮੱਚ ਗਏ।
ਹੂੰ। ਹੂੰ।
ਕਿਉਂ ਬੰਬ ਤਾਂ ਫਿਰ ਆਪਦਾ ਕੰਮ ਕਰਨਾ ਹੀ ਆ ਉਹਨੇ, ਸਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ ਸਾਡੇ ਆਉਂਦਿਆਂ ਨੂੰ।
ਹੂੰ। ਹੂੰ।
ਜਿਹੜਾ ਸਾਨੂੰ ਗੱਲ ਦਾ ਡਰ ਸੀ ਉਹੀ ਹੋ ਗਿਆ, ਕਿਉਂਕਿ ਸਾਰੇ ਆਗੂ ਤਾਂ ਇੱਥੋਂ ਚਲੇ ਗਏ।
ਅੱਛਾ, ਉਹੀ ਹੋ ਗਿਆ। ਹੂੰ।
ਜੇ ਅਸੀਂ ਹੁੰਦੇ ਉੱਥੇ ਫਿਰ ਹੋ ਸਕਦਾ ਇਹ ਜਿਹੜਾ ਹੈਗਾ ਨਾ ਹੁੰਦਾ, ਕਿਉਂਕਿ ਜਿਹੜੇ ਨੌਜਵਾਨ ਨੇ ਉਹਨਾਂ ਦੇ ਮਨ ਦੇ ਵਿੱਚ ਰੋਸ ਆ ਕੁਛ ਗਲਤ ਕਰਦੇ ਨੇ ਜਿਹੜੇ ਗਾਈਡ ਹੋ ਜਾਂਦੇ ਨੇ ਵੀ ਆਪਾਂ ਇੱਧਰ ਦੀ ਜਾਣਾ ਧੱਕੇ ਨਾਲ ਹੀ।
ਹੂੰ।
ਅਸੀਂ ਕਿਹਾ ਸੀ ਵੀ ਜਿਹੜਾ ਇਹ ਰਾਹ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ, ਇਹ ਰਾਹ ਆਪਾਂ ਜਾਣਾ ਚੁਣਨਾ ਨਹੀਂ, ਕਿਉਂਕਿ ਜੇ ਇੱਥੋਂ ਲੰਘਾਂਗੇ ਤਣਾਅਪੂਰਨ ਜੇ ਸਥਿਤੀ ਬਣਦੀ ਹੈ, ਇੱਥੇ ਫਿਰ ਗੋਲਾਬਾਰੀ ਹੋਊਗੀ, ਇਹਦੇ ਵਿੱਚ ਗੁਰੂ ਸਾਹਿਬ ਦਾ ਜਿਹੜਾ ਨਰਾਦਰ ਆ, ਸਾਡੇ ਆਉਂਦੇ ਨੂੰ ਉਹੀ ਕੁਛ ਹੋ ਗਿਆ।
ਹੂੰ। ਹੂੰ। ਹੂੰ।
ਫਿਰ ਉਹ ਹਟਾਏ ਸਾਰੇ ਉੱਥੋਂ, ਨੌਜਵਾਨਾਂ ਨੂੰ ਕਿਹਾ ਵੀ ਤੁਸੀਂ ਇੱਧਰ ਨਾ ਹੀ ਜਾਣਾ, ਇੱਧਰ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਦੂਜੇ ਰਸਤੇ ਜਾਓ ਜੇ ਜਾਣਾ।
ਹੂੰ।
ਆਹ ਗੱਲ ਹੋਈ ਆ, ਇਸ ਕਰਕੇ ਸਾਰਾ ਮਾਹੌਲ ਤਣਾਅਪੂਰਨ। ਅਸੀਂ ਇਸ ਘਟਨਾ ਦੀ ਸਖਤ ਨਿੰਦਿਆ ਕਰਦੇ ਹਾਂ। ਸਰਕਾਰ ਨੂੰ ਵੀ ਚਾਹੀਦਾ ਸੀਗਾ ਗੋਲੇ ਨਾ ਚਲਾਉਂਦੇ,
ਹੂੰ। ਪਰ
ਨਾਮ ਪਛਾਣੀ ਨਹੀਂ ਬਣ, ਉਹਨੂੰ ਗ੍ਰਿਫਤਾਰ ਕਰ ਲੈਂਦੇ।
ਪਰ ਐਸਐਸਪੀ ਜਿਹੜੇ ਕਿ ਮੈਡਮ ਉਹਨਾਂ ਦਾ ਬਿਆਨ ਸਾਹਮਣੇ ਆਉਂਦਾ ਆ ਕਿ ਸ਼ਾਂਤਮਈ ਢੰਗ ਦੇ ਨਾਲ ਜਿਹੜੇ ਕਿ ਨਿਹੰਗ ਸਿੰਘ ਫੌਜਾਂ ਜਾ ਰਹੀਆਂ ਸੀ, ਪਰ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜੇ ਕਿ ਪੱਥਰਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਗੋਲੇਬਾਜ਼ੀ ਕੀਤੀ ਗਈ, ਇਹ ਵੀ ਉਹਨਾਂ ਦਾ ਬਿਆਨ ਸਾਹਮਣੇ ਆਇਆ।
ਬਿਲਕੁਲ ਇਹ ਸਹੀ ਗੱਲ ਆ,
ਹੂੰ।
ਝੂਠ ਨਹੀਂ ਬੋਲਣਾ ਚਾਹੀਦਾ ਵੀ ਹੁਣ ਅਸੀਂ ਸਾਡੇ ਨਾਲ ਦੇ ਪੱਖ ਲਈ ਜਾਈਏ।
ਹੂੰ। ਹੂੰ।
ਕੁਝ ਬੰਦੇ ਸੀਗੇ ਜਿਨ੍ਹਾਂ ਨੇ ਇਹ ਵੱਟੇ ਮਾਰੇ ਨੇ, ਸਾਡੇ ਆਉਣ ਤੋਂ ਪਹਿਲਾਂ ਦੀ ਗੱਲ ਆ।
ਹੂੰ।
ਉੱਧਰੋਂ ਸਾਡੇ ਆਉਣ ਜੇ ਅਸੀਂ ਜੇ ਹੁੰਦੇ ਫਿਰ ਥੋੜ੍ਹਾ ਅਸੀਂ ਇੱਧਰ ਜਾਣ ਦਿੰਦੇ, ਤੇ ਇਹ ਰਾਹ ਤਾਂ ਬਿਲਕੁਲ ਬੰਦ ਹੀ ਸੀਗਾ, ਇਹਨੂੰ ਸਾਨੂੰ ਛੋੜਨ ਦੇ ਇੱਕ ਪਹਿਲਾਂ ਹੀ ਕਹਿ ਤਾ ਸੀ ਵੀ ਇੱਧਰ ਦੀ ਜਾਣਾ ਨਹੀਂ ਕਿਸੇ ਨੇ।
ਅੱਛਾ, ਇਹ ਆਉਣ ਤੋਂ ਪਹਿਲਾਂ ਦੀ ਗੱਲ ਹੈ। ਹੂੰ ਹੂੰ। ਹੂੰ। ਹੂੰ।
ਉਹਨਾਂ ਨੇ ਆ ਕੇ ਬੈਰੀਕੇਡ ਤੋੜੇ, ਫਿਰ ਉਹਨਾਂ ਨੇ ਜਦੋਂ ਪਾਣੀ ਦੀਆਂ ਬੁਛਾੜਾਂ ਮਾਰੀਆਂ ਨੇ, ਫਿਰ ਇਹਨਾਂ ਸਾਡੇ ਬੰਦਿਆਂ ਨੇ ਉੱਧਰ ਜਿਹੜੇ ਸੀਗੇ ਵਿੱਚ ਕੋਈ ਸ਼ਰਾਰਤ ਕਰਨ ਵਾਲੇ ਹੁੰਦੇ ਨੇ, ਉਹਨਾਂ ਨੇ ਵੱਟੇ ਮਾਰੇ ਉਹਨਾਂ ਦੇ, police ਵਾਲਿਆਂ ਦੇ, ਇੱਕ ਦੋ police ਵਾਲਿਆਂ ਦੇ ਲੱਗੇ ਵੀ ਵੱਟੇ, ਫੱਟੜ ਵੀ ਹੋਏ ਨੇ।
ਹੂੰ। ਹੂੰ। ਅੱਛਾ, police ਵਾਲਿਆਂ ਦੇ। ਹੂੰ। ਹੂੰ।
ਫਿਰ ਉਹਨਾਂ ਨੇ ਜਿਹੜਾ ਗੋਲੀਬਾਰੀ ਫੇਰ ਕਰੀ ਆ ਉਹਨਾਂ ਨੇ।
ਹੂੰ।
ਆਹ ਗੱਲ ਬਣੀ ਆ। ਦੇਖੋ, ਜਦੋਂ ਸਾਨੂੰ, ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਵੀ ਜਿੰਨੇ ਵੀ ਇੱਥੇ ਕਿਸੇ ਵੀ ਮੋਰਚੇ 'ਤੇ ਜਾਣ, ਚਾਹੇ ਝੋ ਡੱਲੇਵਾਲ ਸਾਹਿਬ ਦਾ ਮੋਰਚਾ, ਚਾਹੇ ਸਮਾਣੇ ਟਾਵਰ ਦਾ ਮੋਰਚਾ, ਚਾਹੇ ਇੱਥੇ ਆ ਜਾਂ ਹੋਰ ਕਿਤੇ ਧਰਨਾ ਲੱਗਦਾ, ਉਸ ਟਾਈਮ ਸਾਨੂੰ ਜਿਹੜੇ ਅਸੀਂ ਉਸੇ ਆਗੂ ਬੈਠੇ ਨੇ, ਕਿਸਾਨ ਆਗੂ ਨੇ ਚਾਹੇ ਪੰਥਕ ਆਗੂ ਨੇ, ਕੋਈ ਵੀ ਆਗੂ ਆ, ਜਦੋਂ ਅਸੀਂ ਉਹਨਾਂ ਦੀ ਅਗਵਾਈ 'ਚ ਜਾਂਦੇ ਹਾਂ, ਸਾਨੂੰ ਉਹਨਾਂ ਦਾ ਜਿਹੜਾ ਹੁਕਮ ਜਿਹੜਾ ਹੈਗਾ ਉਹ ਮੰਨਣਾ ਚਾਹੀਦਾ, ਜਿਹੜਾ ਆਰਡਰ ਆ ਉਹ ਕਰ ਦਿੰਦੇ।
ਹੂੰ। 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 ਹੂੰ।
ਜੇ ਸਾਨੂੰ ਉਹ ਕਹਿੰਦੇ ਵੀ ਤੁਸੀਂ ਲੜੋ, ਫਿਰ ਸਾਨੂੰ ਲੜਨਾ ਵੀ ਚਾਹੀਦਾ।
ਹੂੰ। ਬਿਲਕੁਲ।
ਜਦੋਂ ਅਸੀਂ ਕਹਿੰਦੇ ਵੀ ਆਪਾਂ ਸ਼ਾਂਤੀਪੂਰਵਕ ਰੱਖਣਾ, ਫਿਰ ਇਹ ਸਾਡਾ ਹੁਕਮ ਨਹੀਂ ਹੈਗਾ, ਅਸੀਂ ਨਹੀਂ ਕਹਿੰਦੇ।
ਹੂੰ। ਹੂੰ।
ਇਹ ਫਿਰ ਭਾਈ ਜਗਤਾਰ ਸਿੰਘ ਹਵਾਰਾ ਜੀ ਜਿਹੜੇ ਬੈਠੇ ਨੇ ਜੇਲ੍ਹ ਦੇ ਵਿੱਚ, ਉਹਨਾਂ ਨੇ ਅਪੀਲ ਕਰੀ ਹੈ ਸੰਗਤ ਨੂੰ, ਲਿਖ ਕੇ ਵੀ ਲੱਗਿਆ ਹੋਇਆ ਬੋਰਡ ਵੀ, ਵੀ ਜਿਹੜਾ ਮੋਰਚਾ ਸ਼ਾਂਤੀਪੂਰਵਕ ਚੱਲੇ, ਤਣਾਅਪੂਰਨ ਨਹੀਂ ਹੋਣਾ ਚਾਹੀਦਾ, ਸ਼ਾਂਤੀਪੂਰਵਕ ਦੇ ਨਾਲ ਤੁਸੀਂ ਜਿਹੜਾ ਇਹ ਰੋਸ ਦਿਖਾਉਣਾ ਸਰਕਾਰ ਨੂੰ।
ਹੂੰ। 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 ਬਿਲਕੁਲ। ਹੂੰ।
ਅਸੀਂ ਤਾਂ ਉਹਨਾਂ ਦੇ ਹੁਕਮ ਦੇ ਬੰਨੇ ਹੋਏ ਹਾਂ, ਉਹ ਉਹਨਾਂ ਨੇ ਹੁਕਮ ਕੀਤਾ ਸੀ, ਕਿਉਂਕਿ ਉਹ ਸਾਡੇ ਜਥੇਦਾਰ ਨੇ, ਕੌਮ ਦੇ ਜਥੇਦਾਰ ਨੇ, ਤਖਤ ਦੇ ਜਥੇਦਾਰ ਨੂੰ ਉਹਨਾਂ ਨੂੰ ਸਰਬੱਤ ਖਾਲਸੇ ਨੇ ਬਣਾਇਆ, ਜੋ ਉਹਨਾਂ ਦਾ ਹੁਕਮ ਅਸੀਂ ਉਹੀ ਮੰਨਣਾ।
ਹੂੰ। ਬਿਲਕੁਲ।
ਇਸ ਕਰਕੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅਪੀਲ ਆ ਇਹ ਵੀ ਕਿਤੇ ਜਿੱਥੇ ਵੀ ਜਾਂਦੇ ਪਹਿਲਾਂ ਜਿਹੜਾ ਉੱਥੇ ਬੈਠਾ ਆਪਣਾ ਆਗੂ ਆ ਉਹਦਾ ਜ਼ਰੂਰ ਬਚਨ ਸੁਣੋ।
ਹੂੰ।
ਹੁਣ ਕਿਸਾਨੀ ਮੋਰਚਾ ਚੱਲ ਰਿਹਾ, ਉੱਥੇ
ਹੂੰ।
ਪੂਰੀ ਮਹਾਂ ਪੰਚਾਇਤ ਵੀ ਹੋਈ ਆ, ਪੂਰੀ ਚੜ੍ਹਦੀ ਕਲਾ ਦੇ ਨਾਲ ਉੱਥੇ ਪੂਰਾ ਇਕੱਠ ਹੋਇਆ, ਕੋਈ ਵੀ ਐਸੀ ਦਿੱਕਤ ਨਹੀਂ ਆਈ।
ਹੂੰ ਹੂੰ ਬਿਲਕੁਲ।
ਤੇ ਜਦੋਂ ਸਾਡੇ ਨੌਜਵਾਨ ਨੇ ਆਪ ਮੁਹਾਰੇ ਹੁੰਦੇ ਨੇ, ਇਹ ਨਹੀਂ ਹੋਣਾ ਚਾਹੀਦਾ।
ਹੂੰ
ਜਿਹੜੀ police ਆ ਉਹਦੇ ਵਿੱਚ ਕੌਣ ਆ? ਉਹਦੇ ਵਿੱਚ ਸਾਡੇ ਭਰਾ ਹੀ ਨੇ, ਉਹ ਵੀ ਸਾਡੇ ਆਪਦੇ ਹੀ ਨੇ ਨਾ।
ਹੂੰ
ਜਾਂ ਅਸੀਂ ਉਹਨਾਂ ਨੂੰ ਮਾਰਾਂਗੇ ਜਾਂ ਉਹ ਸਾਨੂੰ ਮਾਰਨੇ, ਕੌਣ ਹੈ?
ਹੂੰ ਬਿਲਕੁਲ।
ਤਾਂ ਅਸੀਂ ਇੱਕੋ ਹੀ ਖੂਨ ਆ ਨਾ, ਪੰਜਾਬ ਦੇ ਹੀ ਆ। ਇਸ ਕਰਕੇ ਜਿਹੜਾ ਤਣਾਅਪੂਰਨ ਨਹੀਂ ਹੋਣਾ ਚਾਹੀਦਾ, ਜਜ਼ਬਾਤਾਂ ਨੂੰ ਕਾਬੂ ਦੇ ਵਿੱਚ ਰੱਖ ਕੇ ਸ਼ਾਂਤੀਪੂਰਵਕ ਕੋਈ ਵੀ ਪ੍ਰੋਟੈਸਟ ਆ, ਰੋਸ ਆ, ਉਹ ਸ਼ਾਂਤੀਪੂਰਵਕ ਕਰਨਾ ਚਾਹੀਦਾ।
ਹੂੰ ਬਿਲਕੁਲ ਬਾਬਾ ਜੀ, ਇੱਕ ਪਾਸੇ ਇਹ ਵੀ ਗੱਲਾਂ ਸਾਹਮ
ਜਦੋਂ ਕੋਈ ਗੱਲਬਾਤ ਹੋਊ, ਹਾਂ ਵੀ ਅਸੀਂ ਲੜਨਾ, ਫਿਰ ਦੱਸਾਂਗੇ ਵੀ ਅਸੀਂ ਲੜਨਾ।
ਹੂੰ ਇਹ ਵੀ ਗੱਲਾਂ ਸਾਹਮਣੇ ਆ ਰਹੀ ਵੀ ਤੁਹਾਡੀ ਜਿਹੜੀ ਕਿ ਮੀਟਿੰਗ ਚੱਲ ਰਹੀ ਸੀ ਇੱਧਰ ਐਸਐਸਪੀ ਸਾਹਿਬ ਨਾਲ, ਮੈਂ ਤਾਂ ਦੂਜੇ ਪਾਸੇ ਜਿਹੜੇ ਕਿ ਨੌਜਵਾਨ ਸੀਗੇ ਦੂਜੇ ਰਸਤੇ ਨੂੰ ਚਲੇ ਗਏ ਸੀਗੇ, ਇਹ ਵੀ ਗੱਲਾਂ ਸਾਹਮਣੇ ਆ ਰਹੀਆਂ।
ਦੇਖੋ, ਜਦੋਂ ਅਸੀਂ ਬੈਠੇ ਸੀ, ਸਾਡੇ ਨਾਲੇ ਤਾਂ ਸਾਨੂੰ ਉੱਥੇ ਮੀਟਿੰਗ ਦੇ ਵਿੱਚ ਬੁਲਾ ਬੈਠੇ ਗਏ ਅਸੀਂ, ਉੱਧਰੋਂ ਉਹ ਸਾਰਾ ਜਿਹੜੇ ਸੀ ਇੱਧਰ ਇਕੱਠੇ ਹੋਏ ਸਾਡੇ ਆਗੂ, ਉਹ ਚਲੇ ਗਏ।
ਹੂੰ ਹੂੰ ਹੂੰ
ਜਦੋਂ ਉਹ ਉੱਠ ਕੇ ਸਾਰੇ ਚਲੇ ਗਏ, ਕੁਛ ਵਿੱਚ ਉਹਨਾਂ 'ਚ ਵੀ ਬੰਦੇ ਆ ਗਏ।
ਹੂੰ
ਜੇ ਹੁਣ ਆਗੂ ਇਹ ਆ ਵੀ ਇਕੱਠ ਤਾਂ ਹੋ ਜਾਂਦਾ, ਵਿੱਚ ਕਈ ਐਸੇ ਬੰਦੇ ਆ ਜਾਂਦੇ ਨੇ ਜਿਹੜੇ ਉਹ ਆਗੂਆਂ ਨੂੰ ਗਾਲਾਂ ਕੱਢਦੇ ਨੇ, ਮਾੜਾ ਬੋਲਦੇ ਨੇ ਵੀ ਤੁਸੀਂ ਤੁਰਦੇ ਨਹੀਂ, ਆਹ ਨਹੀਂ ਹੁੰਦਾ, ਉਹ ਨਹੀਂ ਕਰਦਾ।
ਹੂੰ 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 ਹੂੰ
ਆਗੂ ਨੂੰ ਪਤਾ ਹੁੰਦਾ ਵੀ ਮੋਰਚਾ ਅਸੀਂ ਚਲਾਉਣਾ, ਦੋ ਸਾਲਾਂ ਤੋਂ ਅਸੀਂ ਉਹਨਾਂ ਬੈਠੇ ਬੈਠੇ ਹਾਂ।
ਬਿਲਕੁਲ। ਹੂੰ
ਜੇ ਅਸੀਂ ਇਸੇ ਤਰ੍ਹਾਂ ਇਹਨਾਂ ਨਾਲ ਲੜਦੇ ਭਿੜਦੇ ਫਿਰ ਅਸੀਂ ਦੋ ਸਾਲ ਦਾ ਸਮਾਂ ਨਹੀਂ ਕੱਢ ਸਕਦੇ।
ਹੂੰ
ਅਸੀਂ ਸ਼ਾਂਤੀਪੂਰਵਕ, ਜਥੇਦਾਰ ਸਾਹਿਬ ਨੇ ਕਿਹਾ ਵੀ ਸ਼ਾਂਤੀਪੂਰਵਕ ਰਹਿਣਾ, ਕਾਨੂੰਨ ਦੇ ਮੁਤਾਬਕ ਆ, ਕਾਨੂੰਨ ਦੇ ਜ਼ਾਬਤੇ ਦੇ ਵਿੱਚ ਆ।
ਹੂੰ
ਜਿਹੜੇ ਮੋਰਚੇ ਲੰਬੇ ਚੱਲਦੇ ਨੇ, ਉੱਥੇ ਵੀ ਇਹੀ ਗੱਲ ਸੀਗੀ।
ਹੂੰ ਹੂੰ
ਜਦੋਂ ਕਿਸਾਨੀ ਮੋਰਚਾ ਅਸੀਂ ਲੜਿਆ, ਉੱਥੇ ਪੂਰੇ ਸਾਰਾ ਧੁਰ ਤੋਂ ਲੈ ਕੇ ਐਂਡ ਤੱਕ ਅਸੀਂ ਬੈਠੇ ਰਹੇ ਹਾਂ।
ਜੀ। ਹੂੰ
ਉੱਥੇ ਵੀ ਅਸੀਂ ਕੋਈ ਪਹਿਲ ਕਦਮੀ ਨਹੀਂ ਕਰਦੇ ਸੀ।
ਹੂੰ
ਜੇ ਕੋਈ ਸਰਕਾਰ ਕਰਦੀ ਸੀ, ਉੱਥੇ ਭਾਜਪਾ ਦੇ ਜਿਹੜੇ ਅਨਸਰ ਸੀਗੇ ਆਰ ਐਸ ਐਸ ਦੇ, ਉਹ police ਦੀਆਂ ਵਰਦੀਆਂ ਪਾ ਕੇ, ਉਹਨਾਂ ਦੀ ਸਰਕਾਰ police ਦੀਆਂ ਵਰਦੀਆਂ ਪਾ ਕੇ ਉਹ ਆ ਜਾਂਦੇ ਸੀ।
ਹੂੰ ਹੂੰ
ਫਿਰ ਫਿਰ ਸਾਨੂੰ ਲੜਨਾ ਪੈਂਦਾ ਸੀ ਉੱਥੇ।
ਬਿਲਕੁਲ।
ਅਸੀਂ ਪਹਿਲਾਂ ਕਦੇ ਵੀ ਉੱਥੇ ਪਹਿਲ ਨਹੀਂ ਕਰੀ ਹੈਗੀ ਵੀ ਜਾ ਕੇ ਅਸੀਂ police ਦੇ ਨਾਲ ਲੜੀਏ।
nigang singh ਫੌਜਾਂ ਹਮੇਸ਼ਾ ਅੱਗੇ ਹੀ ਰਹੀਆਂ ਉੱਥੇ ਜਦ ਵੀ ਮੋਰਚੇ ਦੇ ਵਿੱਚ ਵੀ।
ਹਾਂ, ਉੱਥੇ ਵੀ ਦੇਖੋ, ਅਸੀਂ ਤਾਂ ਇੱਥੇ ਮੋਰਚੇ ਦੀ ਸੁਰੱਖਿਆ ਵਾਸਤੇ ਇੱਥੇ ਬੈਠੇ ਹਾਂ, ਉੱਥੇ ਵੀ ਬੈਠੇ ਸੀਗੇ।
ਹੂੰ
ਅਤੇ ਜਿੱਥੇ ਹੱਕ ਸੱਚ ਦਾ ਕੋਈ ਕੰਮ ਆ, ਕੋਈ ਪੰਥਕ ਮੁੱਦਾ, ਪੰਜਾਬ ਦੀ ਗੱਲ ਆ, ਕਿਸਾਨਾਂ ਦੀ ਗੱਲ ਆ, ਮਜ਼ਦੂਰਾਂ ਦੀ ਗੱਲ ਆ, ਅਸੀਂ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਵੀ ਕਰਦੇ ਹਾਂ ਅਤੇ ਖੜ੍ਹਦੇ ਵੀ ਨਾਲ ਹੈਗੇ ਹਾਂ।
ਹੂੰ ਹੂੰ
ਅਤੇ ਖੜ੍ਹਾਂ ਵੀ ਜਿੰਨਾ ਚਿਰ ਸਰੀਰ ਦੇ ਵਿੱਚ ਜਾਨ ਆ, ਪ੍ਰਾਣ ਨੇ, ਓਨਾ ਚਿਰ ਅਸੀਂ ਹੱਕ ਸੱਚ ਦੀ ਜਿਹੜੀ ਆਵਾਜ਼ ਆ ਬੁਲੰਦ ਕਰਦੇ ਰਹਾਂਗੇ।
ਹੂੰ
ਨਾ ਅਸੀਂ ਸਰਕਾਰ ਅੱਗੇ ਝੁਕਣਾ, ਨਾ ਝੁਕਿਆ। ਗੁਰੂ ਸਾਹਿਬ ਕਿਰਪਾ ਕਰੇ, ਇਸੇ ਤਰ੍ਹਾਂ ਪੰਥ ਦੀ, ਪੰਜਾਬ ਦੀ ਸੇਵਾ ਲੈਂਦਾ ਰਹੇ, ਸੇਵਾ ਕਰਾਂਗੇ।
ਬਿਲਕੁਲ। ਬਾਬਾ ਜੀ, ਜਿਹੜੇ ਗੋਲੇ ਚੱਲੇ ਸੀ ਅੱਥਰੂ ਗੈਸ ਦੇ, ਕਿੰਨੇ ਕੁ ਤੁਹਾਡੇ ਹਿਸਾਬ ਨਾਲ ਤਕਰੀਬਨ ਕਿੰਨੇ ਕੁ ਗੋਲੇ ਇੱਧਰ ਆਏ ਨੇ?
ਵੀ ਕਈ ਉਹ ਮਾਰੇ ਉਹਨਾਂ, ਮੈਨੂੰ ਲੱਗਦਾ ਚਾਲੀ ਪੰਜਾਹ ਦੇ ਕਰੀਬ ਸਿੱਟੇ ਹੋਣੇ, ਸਿੱਟ ਤੇ ਸੀ।
ਹੂੰ ਚਾਲੀ ਪੰਜਾਹ ਦੇ ਕਰੀਬ ਸੜਕ ਤੇ ਸੀਗੇ, ਹੂੰ
ਇੱਥੇ ਹੁਣ ਮੈਂ ਆ ਮੇਰਾ ਤੰਬੂ ਲੱਗਿਆ ਹੋਇਆ ਉੱਥੇ ਨਾਲ ਹੀ, ਰਾਤ ਉਹਦੇ ਵਿੱਚ ਮੈਥੋਂ ਪਿਆ ਨਹੀਂ ਗਿਆ।
ਹੂੰ ਹੂੰ ਅੱਛਾ।
ਸੋ ਤੂੰ ਤੰਬੂ ਬਦਲ ਕੇ ਇੱਧਰ ਬਾਗ ਦੇ ਵਿੱਚ ਲੱਗੇ ਹੋਏ ਤੰਬੂ ਉਹਨਾਂ 'ਚ ਆ ਕੇ ਪਿਆ।
ਹੂੰ
ਹਜੇ ਤੱਕ ਵੀ ਜੇ ਬਹਿਨੇ ਉਹਦੇ ਵਿੱਚ ਹਜੇ ਵੀ ਜਿਹੜਾ ਹੈਗਾ ਉਹਦਾ ਧੂੰਆਂ ਚੜ੍ਹਦਾ, ਜਿਹੜਾ ਵਿੱਚ ਡਿੱਗਿਆ ਤੇ ਵਿੱਚ ਪਤਾ ਨਹੀਂ ਮਿਰਚਾਂ ਪਾਉਂਦੇ ਨੇ ਉਹਦੇ ਵਿੱਚ ਕੀ ਪਾਇਆ ਹੁੰਦਾ, ਅਤੇ ਉਹ ਵੀ ਲੜਦਾ ਅੱਖਾਂ ਦੇ ਵਿੱਚ।
ਹੂੰ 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 ਹੂੰ
ਫਿਰ ਉਹ ਵੀ ਸਾਨੂੰ ਉੱਥੇ ਨਹੀਂ ਪਿਆ ਗਿਆ।
ਹੂੰ
ਅਜੇ ਤੱਕ ਵੀ ਜਿਹੜੀ ਇਹਦੀ ਸਮੈਲ ਆ ਹਜੇ ਆਉਂਦੀ ਆ ਉਹਨਾਂ ਬੰਬਾਂ ਦੀ, ਇੰਨੇ ਸਿੱਟੇ ਨੇ।
ਹੂੰ ਬਿਲਕੁਲ। ਤੁਹਾਡਾ ਵੀ ਇੱਕ ਬਿਆਨ ਸਾਹਮਣੇ ਆਉਂਦਾ ਜਦੋਂ ਲਾਠੀ ਚਾਰਜ ਹੁੰਦਾ, ਤੁਸੀਂ ਵੀ ਇੱਕ ਬਿਆਨ ਦਿੰਦੇ ਹੋ, ਵਾਇਰਲ ਤੁਹਾਡੀ ਵੀਡੀਓ ਹੋ ਰਹੀ ਆ, ਉਹ ਕਿਹੜਾ ਬਿਆਨ ਸੀਗਾ ਜਿਹੜਾ ਤੁਸੀਂ ਦਿੱਤਾ ਸੀਗਾ?
ਵੀ ਮੈਨੂੰ ਤਾਂ ਹੁਣ ਪਤਾ ਨਹੀਂ ਕਿਹੜਾ ਬਿਆਨ ਦਿੱਤਾ ਉਸ ਟਾਈਮ, ਖਬਰ ਹੁਣ ਕਿਹੜਾ ਦਿੱਤਾ ਕਿ ਨਾ, ਉਸ ਟਾਈਮ ਰੌਲਾ ਇੰਨਾ ਹੀ ਪਿਆ ਸੀਗਾ।
ਹੂੰ ਹੂੰ
ਗੱਲ ਇਹ ਆ ਦੇਖੋ, ਸਾਨੂੰ ਅਸੀਂ ਸ਼ਾਂਤੀਪੂਰਵਕ ਬੈਠੇ ਹਾਂ, ਅਸੀਂ ਇਹੀ ਕਿਹਾ ਸੀ ਸਰਕਾਰ ਨੂੰ ਵੀ ਜੇ ਤੁਸੀਂ ਨੇ ਬੰਦ ਗੋਲੇ ਨਾ ਕਰੇ, ਮੈਂ ਰੇਡੀਓ 'ਚ ਬੋਲਿਆ ਫਿਰ ਇੱਥੇ ਅਸੀਂ ਚੇਤਾਵਨੀ ਦਿੱਤੀ ਉਹਨਾਂ ਨੂੰ ਪ੍ਰਸ਼ਾਸਨ ਵੀ ਜੇ ਤੁਸੀਂ ਦੋ ਚਾਰ ਮਿੰਟਾਂ ਦੇ ਵਿੱਚ ਇਹ ਬੰਦ ਨਾ ਕਰਿਆ ਫਿਰ ਸਾਨੂੰ ਘੋੜਿਆਂ 'ਤੇ ਕਾਠੀਆਂ ਨਾ ਪਾਉਣਾ ਪੈਣ, ਫਿਰ ਮਜਬੂਰ ਨਾ ਸਾਨੂੰ ਕਰੋ।
ਹੂੰ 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 ਹੂੰ
ਫਿਰ ਉਹਨਾਂ ਨੇ ਪੰਜ ਮਿੰਟਾਂ ਦੇ ਅੰਦਰ ਅੰਦਰ ਜਿਹੜਾ ਸਾਰਾ ਕੁਝ ਬੰਦ ਕਰਕੇ ਜਿਹੜੀ ਫੋਰਸ ਸੀ ਉਹ ਨਾਕੇ ਤੋਂ ਜਿਹੜੀ ਬੈਰੀਕੇਡ ਤੋਂ ਪਿੱਛੇ ਕਰ ਲਈ।
ਹੂੰ
ਅਤੇ ਫਿਰ ਜਦੋਂ ਸਾਡੇ ਗੁਰੂ ਸਾਹਿਬ ਦੇ ਉੱਤੇ ਕੋਈ ਗੋਲਾ ਸਿੱਟੂਗਾ ਫਿਰ ਰੋਹ ਤਾਂ ਆਉਂਦਾ ਹੀ, ਸਿੱਖ ਦੇ ਰੋਸ ਮਨ ਜਾਗਦਾ ਹੀ ਆ।
ਬਿਲਕੁਲ। ਹੂੰ
ਪਰ ਉਹਨਾਂ ਨੂੰ ਗੋਲਾ ਸਿੱਟਣ ਵਾਸਤੇ ਮਜਬੂਰ ਅਸੀਂ ਸਾਡੇ ਬੰਦਿਆਂ ਨੇ ਆਪਦਿਆਂ ਨੇ ਕਰਿਆ, ਤਾਂ ਗੋਲਾ ਸਿੱਟਿਆ ਜੇ ਉਹਨਾਂ ਨੂੰ ਅਸੀਂ ਛੇੜਿਆ ਜਾ ਕੇ।
ਹੂੰ
ਇਸ ਕਰਕੇ ਜਾਬਤੇ ਦੇ ਵਿੱਚ ਰਹਿ ਕੇ ਸੰਘਰਸ਼ ਜਿਹੜੇ ਲੜਨੇ, ਆਗੂਆਂ ਨੂੰ ਬਹੁਤ ਕੁਛ ਸਹਿਣਾ ਪੈਂਦਾ।
ਹੂੰ
ਜੇ ਨਹੀਂ ਜਾਂਦੇ ਤਾਂ ਲੋਕ ਗਾਲਾਂ ਕੱਢਦੇ ਨੇ ਵੀ ਸਾਨੂੰ ਬੁਲਾ ਲਿਆ ਤੁਸੀਂ, ਐਂ ਨਹੀਂ ਕਰਦੇ।
ਹੂੰ ਬਿਲਕੁਲ।
ਸਾਨੂੰ ਸਾਰਾ ਦੇਖਣਾ ਪੈਂਦਾ। ਅਤੇ ਆਗੂ ਸਾਹਿਬਾਨਾਂ ਨੂੰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਪ੍ਰੋਗਰਾਮ ਸਾਨੂੰ ਉਹ ਦੇਣਾ ਚਾਹੀਦਾ ਜਿੰਨਾ ਕੁ ਸਾਥੋਂ ਪੁੱਗ ਜੇ।
ਹੂੰ
ਜਿਹੜਾ ਸਾਥੋਂ ਕੰਟਰੋਲ ਤੋਂ ਬਾਹਰ ਹੋ ਜਾਂਦਾ ਉਹ ਜਿਹਾ ਪ੍ਰੋਗਰਾਮ ਦਮ ਦਵੋ ਹੀ ਨਾ।
ਹੂੰ
ਹੁਣ ਬਹੁਤ ਵੱਡਾ ਇਕੱਠ ਕੱਲ੍ਹ ਹੋਇਆ,
ਹੂੰ
ਜਿਹੜੇ ਹਿਸਾਬ ਨਾਲ ਇੱਥੇ ਪ੍ਰਸ਼ਾਸਨ ਨੇ ਨਾਕਾਬੰਦੀ ਕਰੀ ਆ ਰੋਡਾਂ ਦੇ ਉੱਤੇ, ਅੰਬ ਸਾਹਿਬ, ਮੋਹਾਲੀ, ਉਹ ਆਪਣੇ ਨਾਕੇ ਲਾ ਤੇ ਕੋਈ ਵੀ ਇੱਥੇ ਬੰਦਾ ਆਉਣ ਨਹੀਂ ਦਿੱਤਾ ਹੈਗਾ।
ਹੂੰ ਹੂੰ ਹੂੰ
ਜਿਹੜਾ ਕੋਈ ਜਾਣਦਾ ਸੀ, ਪਤਾ ਸੀ ਕਿਸੇ ਨੂੰ, ਉਹ ਗਲੀਆਂ ਗੁਲੀਆਂ ਵਿੱਚ ਦੀ ਉਹ ਆਪਦੇ ਦੂਰ ਕਿਤੇ ਪੰਜ ਸੱਤ ਕਿਲੋਮੀਟਰ 'ਤੇ ਗੱਡੀਆਂ ਖੜ੍ਹਾ ਕੇ, ਵਾਹਨ ਖੜ੍ਹਾ ਕੇ ਆ ਗਿਆ ਤੁਰ ਕੇ।
ਹੂੰ ਹੂੰ
ਬਾਕੀ ਬਹੁਤ ਸਾਰੀ ਜਿਹੜੀ ਸੰਗਤ ਆ ਉਹ ਰੁਕੀ ਰਹੀ, ਬੱਸਾਂ ਬਹੁਤ ਆਉਣੀਆਂ ਸੀਗੀਆਂ ਉਹ ਰੁਕ ਗਈਆਂ। ਅਤੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਿਹੜੇ ਲੀਡਰ ਸੀਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ, ਉਹਨਾਂ ਨੂੰ ਵੀ ਉੱਥੇ ਰੈਸਟ ਹਾਊਸ 'ਚ ਉਹਦੇ ਬੰਦ ਕਰਤਾ।
ਹੂੰ ਹੂੰ
ਭਾਈ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ, ਉਹਨਾਂ ਨੂੰ ਜੱਲੂ ਖੇੜੇ ਪੂਰੀ ਫੋਰਸ ਲਾ ਕੇ ਉਹਨਾਂ ਨੂੰ ਉੱਥੇ ਬੰਦ ਕਰਤਾ।
ਹੂੰ ਹੂੰ
ਉਹਨਾਂ ਨੇ ਬਹੁਤ ਵੱਡਾ ਕਾਫਲਾ ਲੈ ਕੇ ਆਉਣਾ ਸੀ।
ਓਕੇ।
ਹੋਰ ਵੀ ਬਹੁਤ ਸਾਰੇ ਜਿਹੜੇ ਆਗੂ ਸੀਗੇ ਉਹਨਾਂ ਨੂੰ ਥਾਂ ਥਾਂ ਹੀ ਘੇਰ ਲਿਆ, ਰੋਕਿਆ ਗਿਆ।
ਹੂੰ ਹੂੰ
ਨਹੀਂ ਬਹੁਤ ਲਾ ਮਿਸਾਲ ਇਕੱਠ ਹੋਣਾ ਸੀ। ਅਤੇ ਮੈਂ ਸਾਰੀਆਂ ਸੰਗਤਾਂ ਦਾ, ਜਿੰਨੇ ਵੀ ਨੌਜਵਾਨ ਇੱਥੇ ਆਏ ਨੇ, ਮਾਈ ਭਾਈ ਬੱਚੇ ਵੀ ਬਹੁਤ ਆਏ ਨੇ, ਬੀਬੀਆਂ ਬਹੁਤ ਆਈਆਂ ਨੇ, ਬਜ਼ੁਰਗ, ਨੌਜਵਾਨ ਜਿੰਨੇ ਵੀ ਆਏ ਨੇ, ਗੁਰੂ ਸਾਹਿਬ ਦੇ ਪਿਆਰ ਕਰਕੇ ਬੰਦੀ ਸਿੰਘਾਂ ਦਾ ਦਰਦ ਲੈ ਕੇ ਉਹ ਆਏ ਨੇ।
ਹੂੰ ਹੂੰ।
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੇ ਸਾਥੋਂ ਇੱਥੇ ਕੋਈ ਗਲਤੀ ਹੋ ਗਈ ਹੋਵੇ, ਸੰਗਤ ਮਾਫ ਕਰਨ ਯੋਗ। ਕਈ ਵਾਰੀ ਤਲਖੀ ਦੇ ਵਿੱਚ ਆ ਕੇ ਕਿਸੇ ਨੂੰ ਮਾੜਾ ਮੋਟਾ ਬੋਲ ਉੱਚਾ ਨੀਵਾਂ ਬੋਲਿਆ ਜਾਂਦਾ, ਸੰਗਤ ਬਖਸ਼ਣ ਯੋਗ ਆ।
ਹੂੰ।
ਅਸੀਂ ਤਾਂ ਡਿਊਟੀ ਨਿਭਾਉਂਦੇ ਹਾਂ।
ਹੂੰ।
ਉਸ ਟਾਈਮ ਸਾਨੂੰ ਸਾਰਾ ਕੁਝ ਕਰਨਾ ਪੈਂਦਾ ਕੰਟਰੋਲ ਦੇ ਵਿੱਚ।
ਹੂੰ।
ਹੁਣ ਜੇ ਅਸੀਂ bandi singh ਰਿਹਾ ਕਰਾਉਣ ਵਾਸਤੇ,
ਹੂੰ।
ਇਹ ਤਾਂ ਨਹੀਂ ਹੈ ਵੀ ਅਸੀਂ ਹੋਰ ਬੰਦਿਆਂ ਨੂੰ ਫੜਾ ਦਈਏ, ਅਸੀਂ ਉਹਨਾਂ ਨੂੰ ਛਡਾਉਣਾ, ਅਸੀਂ ਨਾ ਕਿ ਕਿਸੇ ਨੌਜਵਾਨ ਨੂੰ ਅੰਦਰ ਕਰਾਉਣਾ ਅਤੇ ਨਾ ਹੀ ਕੋਈ ਕਿਸੇ ਦਾ ਬੱਚਾ ਅਸੀਂ ਕਹਿੰਦੇ ਕੋਈ ਨੁਕਸਾਨ ਹੋਵੇ।
ਬਿਲਕੁਲ। ਹੂੰ। ਬਿਲਕੁਲ।
ਇਸੇ ਕਰਕੇ ਜਿਹੜੇ ਮੋਰਚੇ ਨੇ ਸੰਜਮ ਦੇ ਨਾਲ, ਧੀਰਜ ਨਾਲ ਲੜੇ ਜਾਂਦੇ ਨੇ। ਹਾਂ, ਜਦੋਂ ਸਾਨੂੰ ਪਤਾ ਵੀ ਹੁਣ ਇੱਥੇ ਕੋਈ ਵਾਹ ਨਹੀਂ ਚੱਲਦੀ, ਫਿਰ ਅਸੀਂ ਮੈਦਾਨ ਦੇ ਵਿੱਚ ਲੜ ਸਕਦੇ ਹਾਂ ਨੰਗੇ ਧੜ।
ਹੂੰ।
ਲੜਾਂਗੇ ਕਿਹਦੇ ਨਾਲ? ਉਹ ਵੀ ਸਾਡੇ ਨੇ, ਉਹਨਾਂ ਨੇ ਡਿਊਟੀ ਕਰਨੀ ਆ।
ਹੂੰ। ਬਿਲਕੁਲ।
ਇਸ ਕਰਕੇ ਸਾਨੂੰ ਦਾਇਰੇ ਦੇ ਵਿੱਚ ਰਹਿ ਕੇ ਜਿਹੜਾ ਇਹ ਮੋਰਚਾ ਲੰਬਾ ਹੋ ਸਕਦਾ, ਪਰ ਜਿੱਤਾਂਗੇ ਜ਼ਰੂਰ, ਰਿਹਾ ਜ਼ਰੂਰ ਉਹਨਾਂ ਨੂੰ ਕਰਾਵਾਂਗੇ।
ਹੂੰ।
ਮੰਗਾਂ ਸਾਰੀਆਂ ਮਨਵਾ ਕੇ ਫੇਰ ਹੀ ਇਹ ਮੋਰਚਾ ਇੱਥੋਂ ਜਾ ਸਕਦਾ, ਨਹੀਂ ਇੱਥੇ ਅਸੀਂ ਡਟੇ ਬੈਠੇ ਹਾਂ।
ਬਿਲਕੁਲ ਬਾਬਾ ਜੀ, ਨਾਲ ਨਾਲ ਪੱਚੀ ਜਨਵਰੀ ਦਾ ਜਿਹੜਾ ਕਿ ਹੁਣ ਮਹਾ ਪੰਚਾਇਤ ਦਾ ਵੀ ਤੁਸੀਂ ਐਲਾਨ ਕੀਤਾ ਆ, ਉਸ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ ਜੀ ਹੁਣ।
ਪੱਚੀ ਜਨਵਰੀ ਨੂੰ ਜਿਹੜੀਆਂ ਵੀ ਸੰਗਤਾਂ ਨੇ ਮਹਾਂ ਪੰਚਾਇਤ ਇੱਕ ਸੱਦੀ ਗਈ ਆ, ਉਹਦੇ ਵਿੱਚ ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ, ਜਾਵਾਂਗੇ ਵੀ, ਉਹਨਾਂ ਨਾਲ ਰਾਬਤਾ ਵੀ ਕਾਇਮ ਕਰਾਂਗੇ।
ਹੂੰ। ਹੂੰ। ਹੂੰ।
ਵੱਡੀ ਗਿਣਤੀ ਦੇ ਵਿੱਚ ਇੱਥੇ ਬੱਚਾ ਬੱਚਾ ਘਰ ਦੇ ਵਿੱਚੋਂ ਆਵੇ,
ਹੂੰ।
ਕਿਉਂਕਿ ਸਾਡੇ ਮਨਾਂ ਦੇ ਵਿੱਚ ਰੋਸ ਹੈ।
ਹੂੰ।
ਜਿਉਂ-ਜਿਉਂ ਜਿਹੜੇ ਕੋਈ ਸਰਕਾਰ ਸਾਡੇ 'ਤੇ ਵਧੀਕੀ ਕਰਦੀ ਆ, ਸਾਡੇ ਉੱਤੇ ਜ਼ਬਰ ਕਰਦੀ ਆ, ਅਸੀਂ ਡਰ ਕੇ ਘਰੇ ਬੈਠਣ ਵਾਲੇ ਨਹੀਂ ਹੈਗੇ।
ਹੂੰ। ਹੂੰ।
ਅਸੀਂ ਉਹਨੂੰ ਅੱਗੇ ਹੋ ਕੇ ਲੜਦੇ ਹਾਂ, ਉਹਨੂੰ ਸਰਕਾਰ ਨੂੰ ਦੱਸਦੇ ਹਾਂ ਵੀ ਅਸੀਂ ਹਜੇ ਬੈਠੇ ਹਾਂ, ਜਿਉਂਦੇ ਹਾਂ। ਖਾਲਸਾ ਪੰਥ ਜਿਉਂਦਾ, ਗੁਰਾਂ ਦੇ ਨਾਂ 'ਤੇ ਵੱਸਦਾ, ਪੰਜਾਬ ਗੁਰਾਂ ਦੇ ਨਾਂ 'ਤੇ ਵੱਸਦਾ।
ਹੂੰ।
ਅਸੀਂ ਹੱਕ ਸੱਚ ਦੀ ਲੜਾਈ ਲੜਨ ਵਾਲਿਆਂ ਅਤੇ ਹੱਕ ਲੈਣ ਵਾਲੇ ਹਾਂ।
ਹੂੰ।
ਇਸ ਕਰਕੇ ਪੱਚੀ ਜਨਵਰੀ ਨੂੰ ਜਿਹੜਾ ਮਹਾਂ ਪੰਚਾਇਤ ਰੱਖੀ ਗਈ ਹੈ, ਇੱਥੇ ਸਾਰੀਆਂ ਸੰਗਤਾਂ, ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ, ਪੰਥਕ ਜਥੇਬੰਦੀਆਂ ਦੇ ਆਗੂ, ਸਮਾਜ ਸੇਵੀ ਸਾਰਿਆਂ ਨੂੰ ਅਸੀਂ ਦਿੰਦੇ ਹਾਂ ਸੱਦਾ।
ਹੂੰ।
ਜੇ ਤੁਹਾਡੇ ਮਨ ਦੇ ਵਿੱਚ ਗੁਰੂ ਪ੍ਰਤੀ ਪਿਆਰ ਆ, ਦਰਦ ਹੈ, ਆਓ ਵਹੀਰਾਂ ਘੱਤ ਕੇ ਪੱਚੀ ਜਨਵਰੀ ਨੂੰ ਪਹੁੰਚੋ।
ਹੂੰ।
ਅਤੇ ਅਸੀਂ ਪੰਜਾਬ ਤੋਂ ਬਾਹਰੇ ਜਿਹੜੇ ਪੂਰੇ ਭਾਰਤ ਇੱਕ ਸੰਗਠਨ ਆ ਬਾਮਸੇਫ, ਬਾਵਨ ਮੇਸ ਰਾਮ ਜੀ ਬਾਮਸੇਫ ਦਾ ਅਸੀਂ ਉਹਨਾਂ ਨੂੰ ਵੀ ਸੱਦਾ ਭੇਜਾਂਗੇ ਇਸ ਆਪਣੇ ਮਹਾਂਪੰਚਾਇਤ ਦੇ ਵਿੱਚ ਸ਼ਾਮਲ ਹੋਣ ਵਾਸਤੇ।
ਹੂੰ ਜੀ,
ਅਸੀਂ ਸ਼ਾਹੀ ਇਮਾਮ ਨੂੰ ਵੀ ਰਾਬਤਾ ਕਾਇਮ ਕਰਾਂਗੇ ਵੀ ਇਹ ਮਹਾਂਪੰਚਾਇਤ ਵਿੱਚ ਸ਼ਾਮਲ ਹੋਵੋ।
ਜੀ
ਅਸੀਂ ਵੱਡੇ ਵੱਡੇ ਜਿਹੜੇ ਲੀਡਰ ਨੇ,
ਹੂੰ
ਸਮਾਜ ਦਾ ਕੰਮ ਕਰਦੇ ਨੇ, ਅਸੀਂ ਸਾਰਿਆਂ ਨੂੰ ਇਸ ਦੇ ਵਿੱਚ ਸੱਦਾ ਦੇਵਾਂਗੇ ਵੀ ਉਹ ਜ਼ਰੂਰ ਮੋਰਚੇ ਦੇ ਵਿੱਚ ਆਉਣ ਤੇ ਆਉਣਗੇ ਵੀ।
ਬਿਲਕੁਲ ਬਾਬਾ ਜੀ, ਇੱਥੇ ਇੱਕ ਇਹ ਵੀ ਗੱਲ ਸਾਹਮਣੇ ਆਉਂਦੀ ਆ ਗੱਲਾਂ 'ਚ ਕਿ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਗਈ ਇੱਥੇ, ਤੁਹਾਨੂੰ ਕੀ ਲੱਗਦਾ ਬੇਅਦਬੀ ਹੋਈ ਹੈ ਕੱਲ੍ਹ?
ਦੇਖੋ, ਨਿਰਾਦਰ ਤਾਂ ਇਹ ਹੁੰਦਾ ਵੀ ਜਦੋਂ ਗੋਲੇ ਚੱਲਦੇ ਨੇ
ਹੂੰ
ਬਰਾਬਰ ਉੱਤੇ ਵੀ ਸਿੱਟੇ ਨੇ ਉਹ ਦਰਬਾਰ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼, ਫਿਰ
ਹੂੰ
ਉਹ ਉੱਤੇ ਸਿੱਟੇ ਨੇ, ਨਿਰਾਦਰ ਹੀ ਹੋ ਗਿਆ ਨਾ।
ਹੂੰ
ਜਦੋਂ ਧੂੰਆਂ ਅੰਦਰ ਗਿਆ, ਉੱਥੇ ਜਿਹੜੇ ਦਰਬਾਰ ਦੇ ਵਿੱਚ ਬੈਠੇ ਸੀ ਉਹ ਸਾਰੇ ਭੱਜ ਗਏ।
ਹੂੰ
ਫਿਰ ਬੈਠੇ ਤਾਂ ਕੋਈ ਤਾਂ ਰਹਿੰਦਾ, ਦਰਬਾਰ ਦੇ ਵਿੱਚ ਵੀ ਖੜ੍ਹਨਾ ਚਾਹੀਦਾ ਸੀ ਬੰਦਾ।
ਹੂੰ
ਜਦੋਂ ਅਸੀਂ ਆਏ ਫਿਰ ਸਾਡੇ ਆਉਂਦੇ ਉੱਥੇ ਸਿੰਘ ਬਹੁਤ ਹੋ ਗਏ ਸੀ ਇਕੱਠੇ।
ਹੂੰ
ਕੇਰਾਂ ਦਾ ਜਦੋਂ ਉਹਨਾਂ ਨੇ ਗੋਲਾਬਾਰੀ ਕੀਤੀ ਉਦੋਂ ਸਾਰੇ ਭੱਜ ਗਏ।
ਹੂੰ
ਚਲੋ ਜਦੋਂ ਫਿਰ ਸਾਰਾ ਕੁਛ ਹੁੰਦਾ ਹੁੰਦਾ ਉਦੋਂ ਤਾਂ ਸਾਰਾ ਹੁੰਦਾ ਹੀ ਆ।
ਹੂੰ
ਜੰਗ ਦੇ ਮੈਦਾਨ ਦੇ ਵਿੱਚ ਵੀ ਗੁਰੂ ਸਾਹਿਬ ਆਪ ਜਾਂਦੇ ਰਹੇ ਨੇ ਜਦੋਂ ਸਰੀਰ ਕਰਕੇ ਸੀ।
ਹੂੰ ਹੂੰ
ਅਤੇ ਜੇ ਵਰਲਡ ਵਾਰ ਜੰਗ ਲੱਗੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿੱਖ ਉੱਥੇ ਹੀ ਪ੍ਰਕਾਸ਼ ਕਰਦੇ ਰਹੇ ਨੇ।
ਹੂੰ
ਅੱਜ ਵੀ ਬਾਰਡਰ ਦੇ ਉੱਤੇ, ਚਾਹੇ ਚਾਈਨਾ ਦਾ ਬਾਰਡਰ ਆ ਉਹ, ਚਾਹੇ ਪਾਕਿਸਤਾਨ ਦਾ ਬਾਰਡਰ ਆ, ਉੱਥੇ ਸਿੱਖ ਫੋਰਸ ਲਾਈ ਹੋਈ ਆ।
ਹੂੰ ਹੂੰ
ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਬਣਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰੇ ਹੋਏ ਨੇ। ਉੱਥੇ ਖਬਰ ਆ ਕਦੋਂ ਗੋਲਾਬਾਰੀ ਹੋ ਜੇ, ਪਤਾ ਲੱਗਦਾ ਕਦੋਂ ਉਹਨਾਂ ਨਾਲ ਪੇਚਾ ਪੈ ਜੇ।
ਹੂੰ ਹੂੰ ਬਿਲਕੁਲ ਹੂੰ
ਅਤੇ ਗੁਰੂ ਸਾਹਿਬ ਤਾਂ ਅਗਵਾਹੀ ਕਰਦੇ ਨੇ ਅਤੇ ਇਹ ਵਰਤਾਰੇ ਵਰਤਦੇ ਹੀ ਰਹਿੰਦੇ ਨੇ।
ਹੂੰ ਹੂੰ
ਗੁਰੂ ਦੀ ਕਲਾ ਵਰਤੂ, ਕੱਲ੍ਹ ਵੀ ਗੁਰੂ ਦੀ ਕਲਾ ਹੀ ਵਰਤੀ ਆ।
ਹੂੰ
ਜਿਹੜੇ ਇੰਨਾ ਤਣਾਅਪੂਰਨ ਹੋ ਕੇ ਗੁਰੂ ਸਾਹਿਬ ਨੇ ਫਿਰ ਚੜ੍ਹਦੀ ਕਲਾ ਕਰਤੀ, ਫਿਰ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੋ ਗਿਆ।
ਹੂੰ ਹੂੰ
ਅਤੇ ਗੁਰੂ ਸਾਹਿਬ ਆਪ ਹੀ ਕਿਰਪਾ ਕਰਨਗੇ, ਜਿਹੜੇ bandi singh ਨੇ ਉਹਨਾਂ ਨੂੰ ਵੀ ਰਿਹਾ ਹੋਊਗਾ, ਜਿੰਨੇ ਮੋਰਚੇ ਦੀਆਂ ਮੰਗਾਂ ਨੇ ਸਾਰੀਆਂ ਪੂਰੀਆਂ ਹੋਣਗੀਆਂ। ਅਸੀਂ ਕਹਿੰਦੇ ਵੀ ਕਿਸਾਨੀ ਮੋਰਚਾ ਭਾਈ ਡੱਲੇਵਾਲ ਸਾਹਿਬ ਬੈਠੇ ਨੇ, ਉਹਨਾਂ ਦਾ ਵੀ ਜਿਹੜਾ ਉਹ ਵੀ ਸਰਕਾਰ ਹੱਲ ਕਰੇ।
ਹੂੰ ਹੂੰ
ਸਾਡਾ ਉਹਨਾਂ ਦੇ ਨਾਲ ਵੀ ਰਾਬਤਾ ਕਾਇਮ ਆ, ਉੱਥੇ ਵੀ ਜਾ ਕੇ ਹੁਣ ਵੀ ਜਾ ਕੇ ਆਵਾਂ।
ਹੂੰ
ਚਾਰ ਤਰੀਕ ਨੂੰ ਮਹਾਂਪੰਚਾਇਤ ਸੀ, ਸਾਥੋਂ ਨਹੀਂ ਜਾਇਆ ਗਿਆ ਕਿਉਂਕਿ ਮਜ ਮੋਰਚੇ ਲੱਗੇ ਹੋਏ ਨੇ, ਮਜਬੂਰੀਆਂ ਹੋ ਜਾਂਦੀਆਂ ਨੇ।
ਜੀ, ਬਿਲਕੁਲ।
ਪਰ ਅਸੀਂ ਸਾਰਿਆਂ ਦੇ ਨਾਲ ਖੜ੍ਹੇ ਹਾਂ। ਜਿਹੜਾ ਕੋਈ ਹੱਕ ਸੱਚ ਦੀ ਲੜਾਈ ਲੱਗਦਾ ਲੜਦਾ, ਪੰਜਾਬ ਦੀ ਗੱਲ ਕਰਦਾ, ਕਿਸਾਨੀ ਦੀ ਜਵਾਨੀ ਦੀ ਗੱਲ ਕਰਦਾ, ਨਸ਼ੇ ਛਡਾਉਣ ਦੀ ਗੱਲ ਕਰਦਾ, ਗਰੀਬ ਪਰਿਵਾਰਾਂ ਦੀ ਗੱਲ ਕਰਦਾ, ਮਜ਼ਦੂਰਾਂ ਦੀ ਗੱਲ ਕਰਦਾ ਸੀ, ਉਹਦੇ ਨਾਲ ਹਮੇਸ਼ਾ ਹੀ ਖੜ੍ਹੇ ਰਹਾਂ ਅਤੇ ਖੜ੍ਹੇ ਰਹਾਂਗੇ।
ਹੂੰ ਹੂੰ ਬਿਲਕੁਲ ਬਾਬਾ ਜੀ, ਆਖਰੀ ਜਾਂਦੇ ਜਾਂਦੇ ਸੰਗਤ ਨੂੰ ਅਪੀਲ ਜ਼ਰੂਰ ਕਰਿਓ ਕਿ ਕੌਮੀ ਇਨਸਾਫ ਦੇ ਮੋਰਚੇ ਦੇ ਵਿੱਚ ਜਿਹੜੇ ਕਿ ਪੱਚੀ ਜਨਵਰੀ ਨੂੰ ਪਹੁੰਚਣਗੇ, ਤਾਂ ਅਪੀਲ ਜ਼ਰੂਰ ਕਰ ਦਿਓ ਇੱਕ।
ਦੇਖੋ, ਮੈਂ ਹੱਥ ਜੋੜ ਕੇ ਸਾਰੀਆਂ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਪੰਥਕ ਜਥੇਬੰਦੀਆਂ ਨੂੰ, ਸਮਾਜ ਸੇਵੀਆਂ ਨੂੰ, ਇਕੱਲੇ ਇਕੱਲੇ ਬੱਚੇ ਨੂੰ, ਮਾਈ ਭਾਈ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਪੱਚੀ ਜਨਵਰੀ ਨੂੰ ਮਹਾਂ ਪੰਚਾਇਤ ਦੇ ਵਿੱਚ ਜ਼ਰੂਰ ਇਸ ਦਾ ਹਿੱਸਾ ਬਣੋ। ਜੇ ਤੁਸੀਂ ਗੁਰੂ ਨੂੰ ਪਿਆਰ ਕਰਦੇ ਹੋ, ਬੰਦੀ ਸਿੰਘਾਂ ਦਾ ਦਰਦ ਰੱਖਦੇ ਹੋ, ਤਾਂ ਵਹੀਰਾਂ ਘੱਤ ਕੇ ਪੱਚੀ ਜਨਵਰੀ ਨੂੰ ਕੌਮੀ ਇਨਸਾਫ ਮੋਰਚੇ 'ਤੇ ਪਹੁੰਚੋ। ਅਤੇ ਮੈਂ ਸੰਗਤਾਂ ਨੂੰ ਇਹ ਵੀ ਅਪੀਲ ਕਰਦਾ, ਅਗੜ ਪਿਛੜ ਵੀ ਆਇਆ ਕਰੋ, ਇਹ ਨਾ ਵੀ ਆਪਾਂ ਉਸੇ ਦਿਨ ਹੀ ਆਉਣਾ।
ਹੂੰ
ਜਦੋਂ ਤੁਸੀਂ ਸਾਡੇ ਕੋਲ ਆਓਗੇ, ਸਾਡੇ ਵੀ ਹੌਸਲੇ ਵੱਧਦੇ ਨੇ।
ਹੂੰ
ਬੈਠੇ ਹਾਂ ਅਤੇ ਇੱਥੇ ਹੁਣ ਬੈਠੇ ਹਾਂ, ਘੋੜਿਆਂ ਵਾਸਤੇ ਤੂੜੀ ਵੀ ਚਾਹੀਦੀ ਹੈ, ਦਾਣਾ ਵੀ ਚਾਹੀਦਾ, ਉਹ ਵੀ ਲੈ ਕੇ ਆਓ ਨਾ।
ਹੂੰ ਹੂੰ ਬਿਲਕੁਲ।
ਅਸੀਂ ਤਾਂ ਲੜੀ ਜਾਂਦੇ ਹਾਂ, ਸਾਡੇ ਕੋਲੇ ਹੀਲੇ ਵਸੀਲੇ ਹੋਣ ਲੜਨ ਦੇ।
ਹੂੰ
ਘੋੜੇ ਨੇ ਸਾਡੇ, ਇਹਨਾਂ ਨੂੰ ਵੀ ਦਾਣਾ ਫੱਕਾ ਚਾਹੀਦਾ, ਇਹਨਾਂ ਨੂੰ ਵੀ ਤੂੜੀ ਚਾਹੀਦਾ, ਪੱਠੇ ਚਾਹੀਦੇ ਨੇ। ਉਹ ਵੀ ਜਿਹੜੇ ਨੌਜਵਾਨ ਨੇ, ਅੱਗੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਆਉਂਦੇ ਹੁੰਦੇ ਸੀ, ਪਿਛਲੇ ਸਾਲ ਤੋਂ ਬੰਦ ਆ ਇਹ ਸਿਸਟਮ।
ਹੂੰ
ਹੁਣ ਹਰਾ ਚਾਰਾ ਹੋ ਗਿਆ, ਲੂਸਣ ਹੋ ਗਿਆ, ਉਹ ਵੀ ਭੇਜੋ ਇੱਥੇ।
ਹੂੰ ਬਿਲਕੁਲ।
ਇਹ ਸੰਗਤਾਂ ਨੂੰ ਅਪੀਲ ਆ, ਵੱਧ ਚੜ੍ਹ ਕੇ ਮੋਰਚੇ ਦਾ ਹਿੱਸਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।